ਕਿਤਾਬ ਵਕਾਫਲਾ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਪਾਂ ਪੜ ਰਹੇ ਹਾਂ ਖਲੀਲ ਜ਼ੇਬ੍ਰਾਨ ਦੀ ਕਿਤਾਬ ਪੈਗੰਬਰ। ਅੱਜ ਆਪਾਂ ਪੜਾਂਗੇ ਵਿਸ਼ਾ ਵਿਆਹ ਦੇ ਉੱਪਰ ਪੈਗੰਬਰ ਦੇ ਬੋਲ। ਹੁਣ ਅਲ ਮਿਤਰਾ ਫੇਰ ਬੋਲੀ ਕਹਿਣ ਲੱਗੀ ਸਾਹਿਬਾ ਕੁਝ ਵਿਆਹ ਬਾਰੇ ਵੀ ਦੱਸ। ਤੇ ਉਸਨੇ ਉੱਤਰ ਵਿੱਚ ਕਿਹਾ ਤੁਸੀਂ ਇੱਕ ਵਿੱਚ ਹੀ ਪੈਦਾ ਹੋਏ ਤੇ ਸਦਾ ਸਦਾ ਤੁਸੀਂ ਇੱਕ ਵਿੱਚ ਹੀ ਰਹੋਗੇ। ਜਦੋਂ ਮੌਤ ਚਿੱਟੇ ਕੰਭ ਫਟਕਾ ਕੇ ਤੁਹਾਡੇ ਦਿਨਾਂ ਨੂੰ ਉਡਾ ਖੁੜਾ ਦੇਵੇਗੀ। ਉਦੋਂ ਵੀ ਤੁਸੀਂ ਇੱਕਮਿੱਤ ਹੀ ਰਹੋਗੇ ਆਹੋ ਰੱਬ ਦਾ ਚੁੱਪ ਸਿਮਰਨ ਕਰਨ ਵੇਲੇ ਵੀ ਤੁਸੀਂ ਇੱਕਮਿੱਤ ਰਹੋਗੇ ਪਰ ਆਪਣੀ ਇੱਕਮਿੱਤਾ ਵਿੱਚ ਵੀ ਕੁਝ ਵਿਰਲ ਰਹਿਣ ਦੇਵੋ ਤਾਂ ਜੋ ਸੁਰਗ ਦੀਆਂ ਪੌਣਾਂ ਤੁਹਾਡੇ ਵਿੱਚ ਘਰ ਨੱਚ ਟੱਪ ਸਕਣ ਇੱਕ ਦੂਜੇ ਨੂੰ ਪਿਆਰ ਕਰੋ ਪਰ ਪਿਆਰ ਨੂੰ ਬੰਧਨ ਨਾ ਬਣਾ ਲਵੋ ਇੱਕ ਦੂਜੇ ਦਾ ਪਿਆਲਾ ਭਰ ਦਿਓ ਪਰ ਇੱਕੋ ਪਿਆਲਾ ਹੀ ਨਾ ਡੀਕਣ ਲੱਗ ਪਵੋ ਇੱਕ ਦੂਜੇ ਨਾਲ ਆਪਣੀ ਗਰਾਈ ਸਾਂਝੀ ਕਰੋ ਪਰ ਇੱਕ ਰੂਟੀ ਵਿੱਚ ਹੀ ਬੁਰਕਾ ਨਾ ਮਾਰਨ ਲੱਗ ਪੋ। ਇਕੱਠੇ ਗਾਓ, ਇਕੱਠੇ ਨੱਚੋ ਤੇ ਰੰਗ ਮਾਣੋ। ਪਰ ਹਰ ਕੋਈ ਇਕੱਲਾ ਵੀ ਰਹੇ। ਜਿਵੇਂ ਸਾਜ਼ ਦੀਆਂ ਤਾਰਾਂ ਵੱਖੋ-ਵੱਖ ਹੁੰਦੀਆਂ ਹਨ ਪਰ ਉਹ ਇੱਕੋ ਰਾਗ ਨਾਲ ਝੁੰਮਚਣਾ ਉੱਠਦੀਆਂ ਹਨ। ਆਪਣਾ ਦਿਲ ਦੇਵੋ ਪਰ ਦਿਲ ਨੂੰ ਕਿਸੇ ਕੋਲ ਨਾ ਰੱਖਦੇਓ। ਕਿਉਂਕਿ ਤੁਹਾਡੇ ਦਿਲ ਦੀ ਸਮਾਈ ਸਰਬਜੀਵਨ ਦੇ ਹੱਥ ਵਿੱਚ ਹੀ ਹੈ। ਇੱਕ ਦੂਜੇ ਦੇ ਅੰਗ ਸੰਗ ਖਲੋਵੋ ਪਰ ਹੱਦੋਂ ਬਾਹਲਾ ਨੇੜਾ ਠੀਕ ਨਹੀਂ। ਦਰਗਾਦੇ தம் ਇੱਕ ਦੂਜੇ ਤਰਤਾ ਕੋ ਵਿਥ ਉੱਪਰ ਹੀ ਖਲੋਂਦੇ ਹਨ ਬਲੂਤ ਦੇ ਸਰੂਂ ਦੇ ਰੁਖ ਇੱਕ ਦੂਜੇ ਦੀ ਛਾਂ ਵਿੱਚ ਵੱਧ ਫੁੱਲ ਨਹੀਂ ਸਕਦੇ ਵਿਆਹ ਵਿਸ਼ੇ ਤੇ ਪੈਗੰਬਰ ਦੇ ਬੋਲ ਇੱਥੇ ਹੀ ਸਮਾਪਤ ਹੁੰਦੇ ਹਨ ਅੱਗੇ ਆਪਾਂ ਪੜਾਂਗੇ ਵਿਸ਼ਾ ਬੱਚਿਆਂ ਬਾਰੇ ਧੰਨਵਾਦ